ਅੱਗੇ ਮੈਂ ਕਹਿਣਾ ਛੋਟੀਆਂ ਲਿਆ ਤੇ ਮੈਂ ਕਿਹਾ ਚੱਲ ਤੂੰ ਕੱਢਣ ਲੱਗ, ਤੇ ਝਾਕਿਆ ਹੀ ਨਹੀਂ। ਪੋਪੀ ਫੜ ਲਾ ਵੀ ਉਹ ਮਿੱਟੀ ਨਹੀਂ ਨੂੰ ਜਾਂਦਾ, ਓਨਾ ਚਿਰ ਵੇਖੀ ਗਿਆ, ਆ ਜਾਵੇ ਆ ਜਾਵੇ ਇੱਧਰ ਨੂੰ, ਤੇ ਜਦੋਂ ਇਹ ਮਿੱਟੀ 'ਚ ਵੜ ਗਿਆ, ਐ ਮਿੱਟੀ 'ਚ ਵੜ ਗਿਆ ਜਦੋਂ, ਤੇ ਉਦੋਂ ਉਹਨੂੰ ਚੱਕੀ ਆਵੇ।
ਬੇਬੇ ਮੈਂ ਤੇਰਾ ਲਾਇਆ ਸਾਹਿਬ ਸਵੇਰ ਦੀ ਨਾ ਬਾਪੂ ਨੂੰ।
ਪਾਣੀ ਦਾ ਕੱਪ ਭਰ ਕੇ ਰੱਖਤਾ ਮੂਹਰੇ ਵੀ, ਉਹ ਬੰਦ ਕੀਤਾ ਸੀ ਡਾਕਟਰ ਨੇ, ਤੇ ਇਹਨੇ ਵੱਡਾ ਕੱਪ ਰੱਖਤਾ ਮੂਹਰੇ।
ਆਏ ਤਾਂ ਬਾਪੂ ਤੇਰੇ ਨਾਲ ਸੰਨੇਰੇ ਦੀ ਵੀ ਦਾਲੇ ਹੋਈ ਹੈ ਤੇਰੇ, ਹਨਾ? ਹੈ ਬਾਪੂ, ਸਵੇਰ ਦੀ ਵੀ ਲੱਗੀ ਪਈ ਬੋਲਣ ਤੈਨੂੰ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ।
ਹਾਂ,
ਆਏ
ਆ ਓਏ, ਉਹ ਵੇਖਿਆ ਬੈਠਾ ਵੀ ਉਧਰ।
ਚੌਂਚੇ ਤੇ ਚੌਂਚਾ ਚਾੜੀ ਆਉਂਦਾ ਖਾਣ ਨੂੰ।
ਕੌਲੀ ਮਾਰ ਕੇ ਬਾਪੂ ਇਧਰੋਂ ਛੱਡ ਵੀ।
ਚਲਾ ਵੀ ਮਾਰ ਖਾ।
ਅੱਛਾ, ਕਿੰਨਾ ਕੁ ਟਾਈਮ?
ਹਾਂ, ਲੱਗਦੀ ਕਿਉਂ ਨਹੀਂ ਆਖੇ ਇਹਦੇ ਮੈਂ?
ਸਹੀ ਗੱਲ ਆ, ਤੂੰ ਆਖੇ ਨਹੀਂ ਲੱਗਦੀ ਬਾਪੂ ਦੇ। ਬਾਪੂ ਤਲਾਕ ਦੇ ਦੇ।
ਹਾਂ, ਮੈਂ ਤਾਂ ਕਹਿੰਦੀ ਹੋਰ ਲਿਆ ਜਾ, ਜਾਂ ਹੋਰ ਲਿਆ।
ਬਾਪੂ ਲਾ ਦੇ ਮਗਰੋਂ, ਵੇਖੀ ਜਾਊ।
ਆ ਮੈਨੂੰ ਮਗਰੋਂ
ਮੈਂ ਖੜਦਾ ਤੇਰੇ ਹੱਕ 'ਚ, ਚੱਲ।
ਨਾ, ਮੈਂ ਇੱਥੇ ਹੀ ਰਹੂੰਗੀ, ਮੈਂ ਜਾਣਾ ਤਾਂ ਹਿੰਦੀ ਕਿਤੇ।
ਜੇ ਤਲਾਕ ਹੋ ਗਿਆ ਫਿਰ ਅੱਡੋ ਅੱਡ ਰਹਿਣਾ ਮੈਂ।
ਇਹ ਲਿਆ ਵੀ ਸਹੀ, ਲਿਆ ਸਹੀ, ਇਹਨੂੰ ਕਹਿ ਲਿਆ ਹੋਰ, ਮੈਂ ਵੇਖੂੰਗੀ ਤਮਾਸ਼ੇ ਇਹਨਾਂ ਦੇ।
ਉਹ ਤਾਂ ਇੱਕ ਲਿਆ ਕੇ ਪਛਤਾਈ ਜਾਂਦਾ, ਤੂੰ ਹੋਰ ਲਿਆਉਣ ਦੀ ਗੱਲ ਕਰਦੀ ਆ।
ਨਹੀਂ ਨਹੀਂ।
ਹਾਂਜੀ ਦੋਸਤੋ, ਕਿੱਦਾਂ ਠੀਕ ਹੋ ਸਾਰੇ? ਤੇ ਅੱਜ ਮਨ ਬਹੁਤ ਉਦਾਸ ਆ ਯਾਰ, ਹਨਾ, ਕਿ ਥੋੜਾ ਜਿਹੜਾ ਆਪਣਾ ਘਰ ਦੀ ਰੌਣਕ ਸੀਗੀ, ਆਪਣਾ ਸ਼ੈਂਕੀ ਜਿਹਨੂੰ ਤੁਸੀਂ ਅਕਸਰ ਹੀ ਵਲੌਗ ਵਿੱਚ ਦੇਖਦੇ ਹੋ, ਹਨਾ, ਤੇ ਇੱਕਦਮ ਹੀ ਬਹੁਤ ਜ਼ਿਆਦਾ ਢਿੱਲਾ ਹੋ ਗਿਆ। ਜਦੋਂ ਤੋਂ ਲੈ ਕੇ ਆਂਦਾ ਬਿਲਕੁਲ ਛੋਟਾ ਜਿਹਾ ਸੀਗਾ ਤੇ ਕਦੇ ਬੁਖਾਰ ਵੀ ਨਹੀਂ ਹੋਇਆ ਸੀਗਾ, ਬਟ ਹੁਣ ਇਸ ਟਾਈਮ ਇੰਨਾ ਜ਼ਿਆਦਾ ਉਹ ਹੋ ਗਿਆ ਬਿਮਾਰ, ਵੋਮਟਿੰਗ, ਕੁਛ ਖਾਂਦਾ ਨੀਗਾ, ਲੂਜ਼ ਮੋਸ਼ਨ, ਕਿ ਮੁੱਖ ਦੀ ਗੱਲ ਹੈ ਕਿ ਡੌਗ ਨੂੰ ਪਾਰਬੋ ਬਿਮਾਰੀ ਹੁੰਦੀ ਆ, ਉਹ ਹੋ ਗਈ ਸੀਗੀ ਤੇ ਹਜੇ ਵੀ ਇਹ ਮੇਰੇ ਨਾਲ ਹੀ ਆ। ਹੁਣ ਮੈਂ ਚੱਲਿਆ ਹਸਪੀਟਲ ਲੈ ਕੇ ਉਹਨੂੰ ਡਾਕਟਰ ਦੇ। ਪਹਿਲਾਂ ਡਾਕਟਰ ਘਰੇ ਸੱਦੇ, ਕੱਲ੍ਹ ਹੀ ਹੋਇਆ, ਕੱਲ੍ਹ ਘਰੇ ਇੰਜੈਕਸ਼ਨ ਵਗੈਰਾ ਲਵਾਤੇ ਸੀਗੇ ਤੇ ਪਰ ਰਾਤ ਉਹ ਬਹੁਤ ਜ਼ਿਆਦਾ ਹੋ ਗਿਆ, ਕੁਛ ਵੀ ਖਾਂਦਾ ਨਹੀਂ ਹੈਗਾ ਗਾ, ਥੋੜ੍ਹਾ ਪਾਣੀ ਪੀਣ ਦੀ ਜ਼ਿਆਦਾ ਖਿੱਚ ਕਰਦਾ। ਡਾਕਟਰ ਕਹੇ ਕਿ ਅਸੀਂ ਪਾਣੀ ਨਹੀਂ ਦੇਣਾ ਇਹਨੂੰ, ਜਿੰਨਾ ਇਹ ਪਾਣੀ ਪੀਊਗਾ ਤੇ ਉਨੀ ਜ਼ਿਆਦਾ ਉਲਟੀ ਵਗੈਰਾ ਕਰੂਗਾ, ਉਹਦੇ ਨਾਲ ਜ਼ਿਆਦਾ ਡਾਊਨ ਜਾਊਗਾ, ਹਨਾ। ਸੋ ਪਾਰਵੋ ਬਿਮਾਰੀ ਜਿਹੜੇ ਡੌਗ ਰੱਖੇ ਉਹਨਾਂ ਨੂੰ ਤਾਂ ਪਤਾ ਕਿ ਬਹੁਤ ਘਾਤਕ ਬਿਮਾਰੀ ਆ, ਕਿ ਜਿਹੜੀ ਕਿ ਡੌਗ ਦਾ ਬਚਣਾ ਮੁਸ਼ਕਿਲ ਹੋ ਜਾਂਦਾ ਬਹੁਤ ਜ਼ਿਆਦਾ, ਤੇ 50-50 ਚਾਂਸ ਹੁੰਦੇ ਆ ਕਿ ਤੁਹਾਡਾ ਡੌਗ ਬਚ ਵੀ ਸਕਦਾ ਤੇ 50 ਬਾਰੇ ਮੈਂ ਨਹੀਂ ਮੰਨਦਾ ਕਿ 50-50 ਚਾਂਸ ਹੁੰਦੇ ਆ। ਮੈਂ ਇਹ ਮੰਨਦਾ ਕਿ ਬਸ 30% ਚਾਂਸ ਹੁੰਦੇ ਆ ਡੌਗ ਦੇ ਬਚਣ ਦੇ, ਉਹ ਵੀ ਜਦੋਂ ਲੱਕ ਹੈਗਾ ਤਾਂ, ਹਨਾ। ਤੇ ਇਹ ਰਾਤ ਬਹੁਤ ਜ਼ਿਆਦਾ ਹੋ ਗਿਆ ਤੇ ਬਹੁਤ ਜ਼ਿਆਦਾ ਉਦਾਸ ਆ ਤੇ ਮੇਰਾ ਮਨ ਵੀ ਬਹੁਤ ਜ਼ਿਆਦਾ ਉਦਾਸ ਆ, ਹਨਾ। ਤੇ ਤੁਹਾਨੂੰ ਪਤਾ ਕਿ ਕਿੰਨਾ ਕੁਛ, ਕਿੰਨਾ ਖੇਡਦਾ, ਕਿੰਨਾ ਪਿਆਰ ਆ, ਫੈਮਿਲੀ ਮੈਂਬਰ ਆ ਸਾਡਾ, ਹਨਾ। ਮੈਂ ਤੁਹਾਨੂੰ ਡੌਗ ਦਿਖਾਉਣਾ ਆਪਦਾ।
ਦੇਖੋ ਸ਼ੈਂਕ ਪੁੱਤ ਓਏ, ਕੋਈ ਰਿਐਕਟ ਨਹੀਂ ਕਰ ਰਿਹਾ ਉਹ। ਸ਼ੈਂਕ, ਸ਼ੈਂਕੀ, ਜਦੋਂ ਅੱਗੇ ਘਰੇ ਗੱਡੀ ਆਉਣੀ ਇਹਨੇ ਭੱਜਿਆ ਜਾਣਾ ਵੀ ਜੱਸ ਵੀ ਆ ਗਿਆ, ਛੇਤੀ ਬਾਰੀ ਖੋਲ ਵੀ ਕੁਛ ਲੈ ਕੇ ਆਇਆ ਹੋਊਗਾ ਮੇਰੇ ਵਾਸਤੇ। ਤੁਸੀਂ ਪਹਿਲਾਂ ਵਾਲਾ ਇਦੋਂ ਵਲੌਗ ਦੇਖਿਆ ਹੀ ਆ, ਕਿੰਨਾ ਕੁਛ ਕਰਦਾ ਕਿ ਹਨਾ, ਕਿੰਨਾ ਖੇਡਦਾ, ਕਿੰਨਾ ਸਾਰੇ ਇਹਨੂੰ ਪਿਆਰ ਕਰਦੇ ਆ। ਬਸ ਸਾਰੇ ਜਾਣੇ ਇਹੀ ਵਲੌਗ ਤੁਹਾਡੇ ਲਈ ਬਣਾਇਆ ਕਿ ਸਾਰੇ ਪ੍ਰੇ ਕਰਿਓ ਕਿ ਜਲਦੀ ਜਲਦੀ ਠੀਕ ਹੋ ਜੇ ਇਹ, ਹਨਾ, ਕਿਉਂਕਿ ਪਹਿਲਾਂ ਵੀ ਡੌਗ ਮੇਰੇ ਜਾ ਚੁੱਕੇ ਆ ਕਾਫੀ, ਹਨਾ, ਪਰ ਹੁਣ ਇਹ ਲਾਸਟ ਡੌਗ ਆ ਮੇਰਾ। ਜੇ ਰੱਬ ਨਾ ਕਰੇ ਇਹਨੂੰ ਨਿੱਕੀ ਗੱਲ ਹੋ ਗਈ ਤੇ ਲਾਈਫ ਦੇ ਵਿੱਚ ਕਦੇ ਡੌਗ ਮੈਂ ਰੱਖੂੰਗਾ ਨਹੀਂ, ਕਿਉਂਕਿ ਮੇਰਾ ਪਿਆਰ ਪੈ ਜਾਂਦਾ ਬਾਹਲਾ ਜ਼ਿਆਦਾ, ਫਿਰ ਬਹੁਤ ਔਖਾ ਹੋ ਜਾਂਦਾ ਮਗਰੋਂ। ਤੇ ਸਾਰੀ ਫੈਮਿਲੀ ਬਹੁਤ ਜ਼ਿਆਦਾ ਉਦਾਸ ਆ। ਮਨਪ੍ਰੀਤ ਕਹਿੰਦੀ ਸੀ ਮੈਂ ਵੀ ਨਾਲ ਜਾਣਾ, ਫਿਰ ਮੈਂ ਕਿਹਾ ਚੱਲ ਮੈਂ ਲੈ ਜਾਣਾ, ਥੱਲੇ ਬਿਠਾ ਲੈਣਾ ਗੱਡੀ 'ਚ। ਤੇ ਹੁਣ ਮੈਂ ਇਹਨੂੰ ਹਸਪੀਟਲ ਲੈ ਕੇ ਚੱਲਿਆ, ਡ੍ਰਿਪ ਵਗੈਰਾ ਲੱਗੂਗੀ। ਵੈਸੇ ਡਾਕਟਰ ਸਾਰੇ ਵਧੀਆ ਹੀ ਆ ਇੱਥੇ, ਆਪਣੇ ਵਧੀਆ ਡਾਕਟਰ ਜਿਹਦੇ ਆਪਾਂ ਚੱਲੇ ਆ, ਉਹ ਵੀ ਆਪਣਾ ਫੈਮਿਲੀ ਡਾਕਟਰ ਹੀ ਆ, ਉਹ ਵੀ ਵਿਚਾਰਾ ਬਹੁਤ ਮਿਹਨਤ ਕਰ ਰਿਹਾ ਇਹਨੂੰ ਠੀਕ ਕਰਨ ਦੇ ਵਿੱਚ। ਹੁਣ ਕੇਰਾਂ ਆਪਾਂ ਉਸ ਹਸਪੀਟਲ ਲੈ ਕੇ ਚੱਲੇ ਆ ਇਹਨੂੰ, ਇਹਦੇ ਡ੍ਰਿਪ ਵਗੈਰਾ ਲਾਵਾਂਗੇ, ਫਿਰ ਉਸ ਤੋਂ ਬਾਅਦ ਦੇਖਦੇ ਆ ਵੀ ਮਾੜਾ ਮੋਟਾ ਸੁਧਾਰ ਹੁੰਦਾ। ਜਿਹੜੇ ਕੱਲ੍ਹ ਇੰਜੈਕਸ਼ਨ ਲੱਗੇ ਨੇ ਉਹਨਾਂ ਦਾ ਕੋਈ ਵੀ ਇਹਨੂੰ ਕੋਈ ਉਨੀ ਇੱਕੀ ਦਾ ਫਰਕ ਨਹੀਂ ਪਿਆ ਹੈਗਾ, ਤੇ ਬਿਲਕੁਲ ਬਹੁਤ ਜ਼ਿਆਦਾ ਆ ਕਿ ਬਹੁਤ ਟੈਨਸ਼ਨ ਹੋਈ ਪਈ ਆ। ਬਾਕੀ ਦੇਖਦੇ ਆ ਅੱਜ ਕੀ ਬਣਦਾ ਹਨਾ। ਕੱਲ੍ਹ ਘਰੇ ਜਦੋਂ ਇੰਜੈਕਸ਼ਨ ਲਾਏ ਤਾਂ ਬੁਖਾਰ ਚੈੱਕ ਕੀਤਾ, 104 ਬੁਖਾਰ ਸੀਗਾ ਆਪਣੀ ਪੋਪੀ ਨੂੰ। ਅਤੇ ਜਿਹੜਾ ਅੱਜ ਹੈਗਾ ਦਾ ਫੀਵਰ, ਅੱਜ ਬੋਡੀ ਦਾ ਟੈਂਪਰੇਚਰ ਨੋਰਮਲ ਆਇਆ ਅਤੇ ਉਹਦੇ ਡਰਿਪ ਲੱਗ ਚੁੱਕੀ ਆ। ਅਤੇ ਮੇਰੇ ਵੱਲ ਫੇਸ ਕਰਕੇ ਬੈਠਾ ਹੋਇਆ, ਜਿੱਦਾਂ ਕੋਈ ਸਿਆਣਾ ਬੰਦਾ ਹੁੰਦਾ ਹੈ ਨਾ, ਕਿ ਆਰਾਮ ਨਾਲ ਬਹਿ ਕੇ ਡਰਿਪ ਲਵਾ ਰਿਹਾ ਹੈ ਨਾ, ਕਿ ਜਿੱਦਾਂ ਉਹਨੂੰ ਪਤਾ ਹੀ ਹੁੰਦਾ ਮੈਨੂੰ ਠੀਕ ਕਰ ਰਹੇ ਨੇ, ਹੈ ਨਾ। ਬਾਕੀ ਜਦੋਂ ਡੋਗ ਦਾ ਮਾਲਕ ਸਾਹਮਣੇ ਹੋਵੇ ਨਾ ਤਾਂ ਡੋਗ ਨੂੰ ਹੌਸਲਾ ਹੋ ਜਾਂਦਾ, ਜੇ ਉਹ ਇਕੱਲਾ ਹੋਊਗਾ ਤਾਂ ਸ਼ਾਇਦ ਡਰੂਗਾ। ਅਤੇ ਇੱਦਾਂ ਉਹਨੂੰ ਪਿਆਰ ਨਾਲ ਇੱਦਾਂ ਹੈ ਨਾ, ਉਹਨੂੰ ਵਧੀਆ ਲੱਗ ਰਿਹਾ ਕਿ ਹਾਂ ਮੇਰਾ ਮਾਲਕ ਮੇਰੇ ਨਾਲ ਆ, ਥੋੜ੍ਹਾ ਹੌਸਲਾ ਹੋ ਜਾਂਦਾ ਉਹਦੇ ਡੋਗ ਨੂੰ। ਜਦੋਂ ਵੀ ਤੁਹਾਡਾ ਡੋਗ ਬਿਮਾਰ ਹੁੰਦਾ, ਢਿੱਲਾ ਹੁੰਦਾ, ਉਹ ਟਾਈਮ ਜ਼ਰੂਰ ਦਿਆ ਕਰੋ, ਕਿਉਂਕਿ ਬੱਚਿਆਂ ਵਾਂਗੂ ਹੀ ਹੁੰਦੇ ਨੇ ਇਹ, ਹੈ ਨਾ, ਆਪਦੇ ਬੱਚਿਆਂ ਵਾਂਗੂ।
ਖਾਲਾ ਤਰੀ ਦਾ ਖਾਣੀ ਤਾਂ
ਲਓ ਵੀ ਮਿੱਤਰ ਤਰੀ ਬੇਬੇ ਨੇ ਮੀਟ ਬਣਾ ਕੇ ਦਿੱਤਾ ਬਾਪੂ ਨੂੰ, ਮੈਂ ਸੁਣਿਆ ਅੱਜ ਹੈ। ਲਓ ਵੀ ਪਹਿਲਾਂ ਘਰ ਦੀ ਖੀਰ ਖਾ ਲਓ ਦੋਸਤੋ। ਬਾਪੂ ਖੀਰ ਤਾਂ ਨਹੀਂ, ਦੁੱਧ ਹੀ ਨਹੀਂ ਦਾ ਹੈਗੀ ਆ। ਅੱਜ ਮੁਰਗੇ ਡਬਲ ਬਣਨ ਲੱਗੇ ਬੇਬੇ, ਛੋਲੀਆ ਬਣਨ ਲੱਗਾ।
ਛੋਲ ਗਿਆ ਨਾ, ਕੱਲ ਤੱਕ ਛਿੱਲੂੰਗੀ। ਇਹ ਵੇਲਾ ਹੁਣ ਇਹ ਬੈਠਾ ਰਿਹਾ ਤੇਰਾ ਬਾਪੂ, ਆਏ ਨਹੀਂ ਵੀ ਮੈਂ ਨਾਲ ਸਲਾ ਦਿਆਂ ਤੇ ਮੈਂ ਤੂੰ ਕਰਾ ਦੇ, ਤੇਰੇ ਤੱਕ ਮੈਂ ਲੱਗਦੀ ਨਹੀਂ ਗੀ ਜਮਾ।
ਤੂੰ ਜੇ ਬਹੁਤ ਰੱਖ ਲੱਗਦੀ। ਉਹ ਵੇ ਉਹ ਕਹਿੰਦਾ ਤੂੰ ਜੋ ਬਹੁਤ ਆਖੇ ਲੱਗਦੀ ਆ।
ਹਾਂ,
ਉਹ ਪ੍ਰੀਤੋ
ਉਹ ਜਦੋਂ ਤੱਕ ਵਿਆਹ ਕਰਾਉਣਾ ਸੀ ਕਹਿੰਦਾ ਤੇਰੇ ਨਹੀਂ ਕਰਾਉਣਾ ਵਾ। ਹਾਂ, ਲੱਗਦੀ ਕਿਉਂ ਨਹੀਂ ਆਖੇ ਇਹਦੇ ਮੈਂ?
ਸਹੀ ਗੱਲ ਆ, ਤੂੰ ਆਖੇ ਨਹੀਂ ਲੱਗਦੀ ਬਾਪੂ ਦੇ। ਬਾਪੂ ਤਲਾਕ ਦੇ ਦੇ।
ਹਾਂ, ਮੈਂ ਤਾਂ ਕਹਿੰਦੀ ਹੋਰ ਲਿਆ ਜਾ।
ਜਾਂ ਹੋਰ ਲਿਆ।
ਬਾਪੂ ਲਾ ਦੇ ਮਗਰੋਂ, ਵੇਖੀ ਜਾਊ।
ਆ ਮੈਨੂੰ ਮਗਰੋਂ
ਮੈਂ ਖੜਦਾ ਤੇਰੇ ਹੱਕ 'ਚ, ਚੱਲ।
ਨਾ, ਮੈਂ ਇੱਥੇ ਹੀ ਰਹੂੰਗੀ, ਮੈਂ ਜਾਣਾ ਤਾਂ ਹਿੰਦੀ ਕਿਤੇ।
ਜੇ ਤਲਾਕ ਹੋ ਗਿਆ ਫਿਰ ਅੱਡੋ ਅੱਡ ਰਹਿਣਾ ਮੈਂ।
ਇਹ ਲਿਆ ਵੀ ਸਹੀ, ਲਿਆ ਸਹੀ, ਇਹਨੂੰ ਕਹ ਲਿਆ ਹੋਰ, ਮੈਂ ਵੇਖੂੰਗੀ ਤਮਾਸ਼ੇ ਇਹਨਾਂ ਨੂੰ।
ਉਹ ਤਾਂ ਇੱਕ ਲਿਆ ਕੇ ਪਛਤਾਈ ਜਾਂਦਾ, ਤੂੰ ਹੋਰ ਲਿਆਉਣ ਦੀ ਗੱਲ ਕਰਦੀ ਆ।
ਨਹੀਂ ਨਹੀਂ, ਐਂ ਤਾਂ ਭਾਵੇਂ ਇਹਨੂੰ ਲਿਆ ਦੇ ਦੋ ਤਿੰਨ ਹੋਰ।
ਹੂੰ
ਹਾਂ, ਐ ਜੀ ਨਹੀਂ ਕੋਈ ਗੱਲ।
ਹੂੰ। ਤੇਰਾ ਬੋਦਾ ਮੀਂਹ ਮੰਗੀ ਜਾਂਦਾ ਸੀ। ਹੈ ਵੇ ਐਸ਼ ਕਿੱਧਰ ਗਈ? ਕਾਰਟੂਨ ਦੇਖੀ ਜਾਂਦੀ ਆ।
ਐਸ਼ ਅੰਦਰ ਬੈਠੀ ਆ।
ਐਸ਼ ਛੁੱਟੀ ਦਾ ਇੰਜੋਏ ਕਰ ਰਹੀ ਹੈ ਅੱਜ ਨਾ।
ਹੁਣ ਕੀ, ਹੁਣ ਖੀਰ ਖਾ ਲਈ ਤੇ ਮੀਟ ਖਾ ਲੂ।
ਹੂੰ।
ਇੱਕ ਨੂੰ ਤੈਨੂੰ ਬੁਲਾਈ।
ਆ ਜਾ ਐਸ਼ ਤੂੰ ਹੀ ਬਾਹਰ।
ਨਹੀਂ, ਜਦੋਂ ਖਾਣਾ ਆਪ ਨੂੰ ਚਾਹੀਦਾ ਇਹਨਾਂ ਨੂੰ ਸਿੱਖਣਾ ਵੀ।
ਬੂਟੇ ਫੁੱਟ ਪਏ ਮਾਤਾ ਹੋਣਾ ਨਾ। ਲਓ ਜੀ, ਸ਼ੈਂਕੀ ਆਪਾਂ ਹੁਣ ਦਵਾਈ ਡਰਿੱਪਾਂ ਲਵਾ ਲੱਗ ਗਏ ਸ਼ੈਂਕੀ ਦੇ, ਤੇ ਸ਼ੈਂਕੀ ਨੂੰ ਹੁਣ ਬੰਨਤਾ ਆਪਾਂ ਧੁੱਪੇ। ਡਾਕਟਰ ਨੇ ਪਾਣੀ ਕੀਤਾ ਹੈ ਬੰਦ। ਆ ਛੋਟਾ ਪਿੰਜਰਾ ਉਹਦਾ ਧੁੱਪੇ ਰੱਖਿਆ ਹੋਇਆ
ਮੇਰੇ ਵੱਲ ਵੀ ਸੋਚਿਆ ਕਰੋ ਵੀ ਮੈਨੂੰ ਦੁਖਦਾ ਕਿ ਕੀ ਹੈ ਇਹ।
ਹਨਾ। ਸ਼ੈਂਕ ਓਏ,
ਇਹ ਥੋੜੀ ਜਿਹੀ ਸੁਨੇਹਾ ਹੀ ਲਾ ਦੇ।
ਹੈਲੋ, ਕਿਵੇਂ ਆ?
ਨਾਲੇ ਕਹਿੰਦੀ ਰਾਤ ਠੀਕ ਹੈ ਕੰਮ
ਵਿਟਾਮਿਨ ਡੀ ਲੈ ਇੱਥੇ ਹਨਾ, ਫਿਰ ਆਪਾਂ ਸ਼ਾਮ ਨੂੰ ਫੇਰ ਡ੍ਰਿਪ ਲਵਾ ਕੇ ਲਿਆਉਣੀ ਤੇਰੀ। ਗਰੀਲਾ ਵਾਰ ਚੱਲ ਪਈ ਘਰੇ ਸਾਡੇ।
ਹੈਂ,
ਗਰੀਲਾ ਵਾਰ ਸ਼ੁਰੂ ਹੋ ਗਈ ਆ। ਉਹ ਪ੍ਰੀਤੋ।
ਹੋਰ ਕੀ ਹੈ ਯਾਰ।
ਹੂੰ।
ਅੱਗੇ ਮੈਂ ਕਹਿਣਾ ਛੋਟੀਆਂ ਲਿਆ ਤੇ ਮੈਂ ਕਿਹਾ ਚੱਲ ਤੂੰ ਕੱਢਣ ਲੱਗ, ਤੇ ਝਾਕਿਆ ਹੀ ਨਹੀਂ। ਕਾਪੀ ਫੜ ਲਾ ਵੀ ਉਹ ਮਿੱਟੀ ਨਹੀਂ ਨੂੰ ਜਾਂਦਾ, ਉਹਨਾਂ ਚਿਰ ਵੇਖੀ ਗਿਆ, ਆ ਜਾਵੇ ਆ ਜਾਵੇ ਇੱਧਰ ਨੂੰ, ਤੇ ਜਦੋਂ ਇਹ ਮਿੱਟੀ 'ਚ ਵੜ ਗਿਆ, ਐ ਮਿੱਟੀ 'ਚ ਵੜ ਗਿਆ ਜਦੋਂ, ਤੇ ਉਦੋਂ ਉਹਨੂੰ ਚੱਕੀ ਆਵੇ।
ਬੇਬੇ ਮੈਂ ਤੇਰਾ ਲਾਇਆ ਸਾਹਿਬ ਅੱਜ ਸਵੇਰ ਦੀ ਨਾ ਬਾਪੂ ਨੂੰ ਤੂੰ।
ਪਾਣੀ ਦਾ ਕੱਪ ਭਰ ਕੇ ਰੱਖਤਾ ਮੂਹਰੇ ਵੀ, ਉਹ ਬੰਦ ਕੀਤਾ ਸੀ ਡਾਕਟਰ ਨੇ, ਤੇ ਇਹਨੇ ਵੱਡਾ ਕੱਪ ਰੱਖਤਾ ਮੂਹਰੇ।
ਆਏ ਤਾਂ ਬਾਪੂ ਤੇਰੇ ਨਾਲ ਸੰਨੇਰੇ ਦੀ ਵੀ ਦਾਲੇ ਹੋਈ ਹੈ ਤੇਰੇ ਹਨਾ। ਹਾਏ ਬਾਪੂ, ਸਵੇਰ ਦੀ ਵੀ ਲੱਗੀ ਪਈ ਬੋਲਣ ਤੈਨੂੰ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਆਏ
ਹਾਂ,
ਆ ਓਏ, ਉਹ ਵੇਖਿਆ ਬੈਠਾ ਵੀ ਉਧਰ।
ਚੌਂਚੇ ਤੇ ਚੌਂਚਾ ਚਾੜੀ ਆਉਂਦਾ ਖਾਣ ਨੂੰ।
ਲੈ ਕੇ ਦੇਣਾ ਸਮਾਨ।
ਕੌਲੀ ਮਾਰ ਕੇ ਬਾਪੂ ਇਧਰ ਛੱਡ ਵੀ।
ਚਲਾ ਵੀ ਮਾਰਦਾ।
ਅੱਛਾ, ਕਿੰਨਾ ਕੁ ਟਾਈਮ ਲੱਗੂਗਾ? ਮੈਨੂੰ ਟਾਈਮ ਦੱਸ ਦਿਓ।
ਮੌਕੇ ਦਾ ਹਥਿਆਰ
ਹਾਂ, ਮੌਕੇ ਦਾ ਹਥਿਆਰ ਠੋਕ ਇਧਰ ਚੱਕ।
ਆ ਖੀਰ ਜੀ ਖਾ ਲੈ, ਕੌਲੀ ਸੱਟ ਕੇ ਇਹਦੇ ਬੇਬੇ ਵੱਲ ਨੂੰ, ਇਹ ਬੋਲ ਕੇ ਵੀ ਜਾਵੇ।
ਖੀਰ ਵੀ ਮੇਰੀ ਬਣਾਈ ਆ ਨਾ, ਖੀਰ ਵੀ ਮੇਰੀ ਬਣਾਈ ਹੈ, ਇਹ ਵੀ ਨਾ ਖਾਵੇ।
ਹੂੰ ਹੂੰ।
ਹਾਂ,
ਇਹ ਖੀਰ ਬਣੀ ਸੀ ਆਪਣੇ ਘਰੇ, ਗਾਂ ਸੂਈ ਸੀ, ਗਾਂ ਦੁੱਧ ਬਣੇ ਖੀਰ ਬਣੀ ਸੀ।
ਤੇ ਜਸ ਖੀਰ ਖਾਣੀ ਤੁਸੀਂ?
ਮੈਂ ਤਾਂ ਰੋਟੀ ਮੰਗੀ ਸੀ, ਰੋਟੀ ਮੰਗਾ ਲਿਆ ਕਰ, ਭੁੱਖ ਬਹੁਤ ਲੱਗੀ ਪਈ ਹੈ। ਸਵੇਰੇ ਸਵੇਰੇ ਰੋਟੀ ਖਵਾਤੀ ਅੱਜ ਤਾਂ।
ਖੀਰ ਵੀ ਖਾ ਲਿਆ ਕਰੋ। ਊਂ ਖੀਰ ਨਹੀਂ ਬਣਾਉਂਦੇ, ਖੀਰ ਨਹੀਂ ਬਣਾਉਂਦੇ, ਖਾਧੀ ਇਹਨਾਂ ਤੋਂ ਜਾਂਦੀ ਨਹੀਂ।
ਜਾਂ ਲਿਆ ਫਿਰ ਖੀਰ ਹੀ ਖਾਈਏ ਥੋੜੀ ਜੀ, ਫਿਰ ਉੱਤੋਂ ਦੀ ਰੋਟੀ ਖਾਵਾਂਗੇ।
ਹਾਂ, ਉਹ ਵੀ ਖਾ ਲਓ, ਰੋਟੀ ਵੀ ਖਾ ਲਓ, ਨਿਬੇੜੋ ਪਰੇ।
ਹਾਂ।
ਪਹਿਲਾਂ ਖੀਰ ਖਾ ਲੈਂਦੇ ਹਾਂ, ਫਿਰ
ਫੇਰ ਸ਼ੈਂਕੀ ਨੂੰ
ਹੂੰ
ਰਹਿ ਜਾਂਦੇ। ਪਹਿਲਾਂ ਖੀਰ ਹੀ ਖਾਂਦੇ ਹਾਂ।
ਲੈ ਕੇ ਜਾਣਾ, ਉਹ ਸ਼ੈਂਕੀ ਨੂੰ ਲੈ ਕੇ ਜਾਣਾ।
ਹੂੰ।
ਇਹ ਮੇਰੀ ਨੂੰਹ ਮੈਨੂੰ ਵਿਖਾਈ ਜਾਂਦੀ ਸੀ ਸਿੱਟਾਂ ਦੇ ਡਿਜ਼ਾਈਨ, ਮੈਂ ਕਿਹਾ ਕੋਈ ਭਾਰਾ ਜਿਹਾ ਕੱਢ।
ਬਸ ਖੋਪੇ ਇਹ ਸੋਹਣੇ ਸੈੱਟਾਂ ਦੇ ਡਿਜ਼ਾਈਨ।
ਹੋਰ ਕੀ, ਮੈਂ ਕਿਹਾ ਮਰਨ ਤੇ ਮਗਰੋਂ ਲਾਹ ਹੀ ਲੈਣਾ।
ਹਾਂ ਹਾਂ। ਅੱਛਾ, ਕਿ ਤੂੰ ਕਿਹਨੂੰ ਵੀ ਨਾਂ ਲਾਈਏ ਮਗਰੋਂ।
ਨਹੀਂ ਨਹੀਂ, ਮੈਂ ਕਿਹਾ ਭਾਵੇਂ ਭਾਰਾ ਬਣਾ ਕੇ ਦੇ ਦੇ, ਮੈਂ ਮਗਰੋਂ ਲਾਹ ਹੀ ਲੈਣਾ।
ਹਾਂ ਹਾਂ ਹਾਂ।
ਹਾਂ, ਜਿਉਂਦੀ ਜਿਉਂਦੀ ਪਾਈ ਰੱਖੂ ਤੇ ਮੁੜ ਕੇ ਲਾਹ ਹੀ ਲੈਣਾ।
ਨਹੀਂ ਲੈ ਜੀ ਨਾਲ ਹੀ। ਓਏ ਬਾਪੂ ਕਹਿੰਦਾ ਨਾਲ ਹੀ ਲੈ ਜੀ।
ਮੈਂ ਤਾਂ ਕੋਈ ਨਹੀਂ ਕਹਿੰਦੀ ਮੈਂ ਨਾਲ ਲੈ ਕੇ ਜਾਣਾ।
ਅੱਜ ਤਾਂ ਬਾਬੇ ਖਾਣਾ ਹਿੱਲੂਗਾ ਲੱਗਦਾ ਤੁਹਾਡਾ ਸ਼ਾਮ ਤਾਈਂ।
ਹਿੱਲਿਆ ਹੀ ਖੜਾ।
ਆ ਜਾਣਾ ਚੱਕਰ।
ਹੁਣ ਵੀ ਤੂੰ ਲੜਨਾ ਊਂ ਲੜ ਲਾ, ਦਾੜੀ ਜਾਂਦਾ ਖੀਰ ਤੇ ਖੀਰ ਹੀ ਉਵੇਂ ਮਾਰੀ ਜਾਂਦੇ ਚਮਚੇ। ਹਾਂ।
ਆ ਚੱਕਰ ਪਤਾ ਕੀ ਬਾਪੂ ਨੇ ਕਿਹਾ ਬੇਬੇ ਨੂੰ ਮੀਟ ਬਣਾਉਣ ਨੂੰ, ਤੇ ਬੀਬੀ ਨੇ ਕਹਿੰਦਾ ਮੈਂ ਨਹੀਂ ਬਣਾਉਣਾ ਅੱਜ।
ਨਾ ਵੀ ਹੁਣ ਫਿਰ ਖੀਰ ਤੇ ਖੀਰ ਕਿਹੜਾ ਮੈਂ ਨਹੀਂ ਬਣਾਈ ਅੱਜ, ਮੈਂ ਬਣਾਉਣਾ ਨਹੀਂ।
ਵਾਹ
ਮੈਂ ਕਿਹਾ ਮੈਂ ਨਹੀਂ ਧਰਨਾ ਅੱਜ।
ਬਾਪੂ ਆ ਚੱਕਿਆ ਬੈਠਾ।
ਮੈਨੂੰ ਤਾਂ ਗਿੱਜ ਗਿਆ। ਹਾਂ, ਗਿੱਜ ਹੀ ਗਿਆ, ਹਰ ਰੋਜ਼ ਲੈ ਕੇ ਆ ਜਾਂਦਾ ਵਾ। ਨਹੀਂ, ਮੈਂ ਕਿਹਾ ਨਾ ਤੂੰ ਕਿੱਥੇ ਚੱਲਿਆ? ਕਹਿੰਦਾ ਨਾ ਕਿ ਮੈਂ ਇੱਥੇ ਅੱਡੇ ਚੋਂ ਗੇੜਾ ਦੇ ਕੇ ਆ ਗਿਆ। ਫਿਰ ਮੈਨੂੰ ਸੱਚ ਨਹੀਂ ਇਹਨੇ ਦੱਸਿਆ, ਮੈਂ ਕਿਹਾ ਕਾਹਦਾ ਕੜਕਾਈ ਜਾਂਦਾ।
ਉੱਥੇ ਹੀ ਆ ਕੁੱਕੜ ਭੜਕਾਤਾ ਵਿਚਾਰਾ।
ਜਦੋਂ ਮਗਰ ਮੈਂ ਫੋਨ ਲਾਇਆ ਤੇ ਕਹਿੰਦਾ ਕਿ ਮੈਂ ਮੀਟ ਵਾਲੀ ਦੁਕਾਨ ਤੇ ਲੱਗਦਾ, ਕਹਿੰਦਾ ਆਹੋ। ਮੈਂ ਕਿਹਾ ਮੈਂ ਨਹੀਂ ਬਣਾਉਣਾ ਬਣਾਉਣਾ ਗਾ, ਖੁਸ਼ੀ ਕਟਾਈ ਜਾ।
ਕੁੱਕੜ ਨੇ ਬੇਬੇ ਨੂੰ ਫੋਨ ਲਾਇਆ, ਮੈਨੂੰ ਵੱਢਣ ਲੱਗੇ ਆ।
ਤੇ ਹੋਰ ਕੁੱਕੜ ਨੇ ਮੈਨੂੰ ਕਿਹਾ ਵੀ, ਮੈਂ ਕਿਹਾ ਮੈਂ ਤਾਂ ਤੈਨੂੰ ਹੀ ਨਹੀਂ ਧਰਦੀ ਅੱਜ। ਹਾਂ,
ਉਹ ਇੰਨੀ ਦੇਖ
ਮੈਂ ਖਾ ਲੂੰਗੀ ਖਾਣੀ।
ਪੱਕੀ ਗੱਲ ਆ, ਮਿੱਠਾ ਬੇ ਬੰਦ ਕੀਤਾ ਸ਼ੂਗਰ ਤੋਂ।
ਮੈਂ ਸਵਾਦ ਵੀ ਨਹੀਂ ਦੇਖਣਾ। ਹਾਂ
ਸਵਾਦ ਦੇਖ ਲੈਣਾ ਫਿਰ ਕੌਲੀ ਨੇ ਸਵਾਦ ਦੇਖਣਾ।
ਹਾਂ, ਕੌਲੀ ਨਾ ਥੋੜੀ, ਇਹ ਥੋੜਾ ਛੱਡੀ ਨਾ, ਇੰਨੀ ਤਾਂ ਨਹੀਂ ਮੈਂ ਖਾਂਦੀ, ਬਹੁਤ ਘੱਟ ਹੈ।
ਮਨਪ੍ਰੀਤ ਨੇ ਕੀ ਨਹੀਂ ਲਾਤਾ ਵੀ ਰੋਟੀ ਨਾ ਫੜਾਉਣੀ ਪਵੇ।
ਮੈਂ ਰੋਟੀ ਤਾਂ ਖਾਣੀ ਖਾਣੀ ਹੈ,
ਹਮ।
ਹੈਂ, ਐਵੇਂ ਰੋਟੀ ਗਰਮ ਕਰਨ ਨੂੰ ਕਿਹਾ ਸੀ ਤੇ ਖੀਰ ਫੜਾਤੀ ਲਿਆ ਕੇ ਮੈਨੂੰ।
ਹੈ ਨਾ ਮਨਪ੍ਰੀਤ? ਰੋਟੀਆਂ ਪਈਆਂ ਸਰ ਜਾਣਾ ਵਾਧੂ,
ਕਰ ਜੂਗਾ। ਤੇ ਆਓ ਫਿਰ ਦੋਸਤੋ ਖੀਰ ਖਾ ਲਓ ਜਰਾ, ਘਰ ਦੀ ਗਾਂ ਤੇ ਘਰ ਦੀ ਖੀਰ
ਲਾਉਣ ਦੀ ਲੋੜ ਨਹੀਂ, ਗਰਮ ਕਰਕੇ ਖਾ। ਕੱਪ ਤੇ
ਹਮ।
ਤੁਹਾਡੇ ਨਾਲ।
ਆ ਮਨਪ੍ਰੀਤ ਅੱਜ ਖਾਣ ਲੱਗੀ ਹੋਣੀ ਹੈ ਨਾ ਉਦੋਂ।
ਸਾਰੇ ਦੁਆ ਕਰੋ ਆਪਣਾ ਸ਼ੈਂਕੀ ਨਾ ਛੇਤੀ ਠੀਕ ਹੋ ਜੇ, ਹਨਾ।
ਹਾਂ, ਮੈਂ ਤਾਂ ਆਪ
ਮਾਤਾ ਅਰਦਾਸ ਕਰਕੇ ਗੁਰਦੁਆਰੇ ਛੇਤੀ ਸਾਡਾ ਡੋਗੀ ਠੀਕ ਹੋ ਜੇ।
ਨਾ
ਸਹੀ ਆ, ਕੋਈ ਵੀ ਗੱਲ ਹੁੰਦੀ ਨਾ ਮਾਤਾ ਅਰਦਾਸਾਂ ਕਰਨ ਲੱਗ ਜਾਂਦੀ ਉਹਦੀ।
ਉਹ ਨਹੀਂ, ਆਪਣੀਆਂ ਤਾਂ ਅਰਦਾਸਾਂ ਹੀ ਆ।
ਬੇਬੇ ਬਾਬੇ ਤੇ ਬਾਬਾ ਸੁਣਦਾ ਬਹੁਤ ਆ, ਬੇਬੇ ਨਾਲ ਅਰਦਾਸਾਂ ਅਰਦੂਸਾਂ ਕਰਕੇ ਕੰਮ ਕਰਵਾ ਲੈਂਦੀ ਆ।
ਬਈ ਮੇਰੀ ਗੱਲ ਸੁਣ, ਆਪਣਾ ਤਾਂ ਵਕੀਲ ਵੀ ਉਹੀ ਆ ਤੇ ਜੱਜ ਵੀ ਉਹੀ ਆ, ਫੈਸਲਾ ਵੀ ਉਹਨਾਂ ਨੇ ਕਰਨਾ, ਆਪਾਂ ਤਾਂ ਕਿਸੇ ਤੇ ਛੱਡਿਆ ਹੀ ਨਹੀਂ। ਹਾਂ,
ਨਹੀਂ ਹੁਣ ਨੂੰਹ ਸੱਸ ਕੀ ਵਿਚਾਰ ਬਣਾਈ ਜਾਂਦੀਆਂ ਬੈਠੀਆਂ ਦੋਨੇ ਇੱਥੇ।
ਇਹ ਮੈਨੂੰ ਸੱਟਾਂ ਦੇ ਡਿਜ਼ਾਈਨ ਦਿਖਾਉਂਦੇ ਸੀ।
ਮੈਂ ਸੈੱਟ ਦਿਖਾਉਂਦੀ ਪਈ ਮੰਮੀ ਨੂੰ, ਮੈਂ ਕਿਹਾ ਇਦਾਂ ਦਾ ਬਣਾ ਦੇ।
ਮੈਂ ਕਿਹਾ ਭਾਰਾ ਬਣਾ ਦੇ, ਹੌਲਾ ਬਣਾ ਦੇ, ਮੈਂ ਤਾਂ ਹੱਸਦੀ ਸੀ, ਮੁੜ ਕੇ ਤਾਂ ਲਾ ਹੀ ਲੈਣਾ, ਤੁਹਾਡਾ ਹੀ ਆ।
ਮੈਂ ਕਾਹਤੋਂ ਲਾਉਣਾ?
ਤੇ ਬਾਪੂ ਸਾਡੇ ਜਵਾਬ ਦਿੱਤਾ, ਕਹਿੰਦਾ ਨਹੀਂ ਨਹੀਂ ਨਾ, ਬੇਬੇ ਕਹਿੰਦੀ ਤਾਂ ਮਰ ਗਈ ਲਾ ਹੀ ਲੈਣਾ, ਬਾਪੂ ਕਹਿੰਦਾ ਨਾ ਨਾ ਨਾਲ ਹੀ ਲੈ ਜੀ ਤੂੰ।
ਨਾ ਇੱਕ ਦਿਨ ਤਾਂ ਲਾ ਹੀ ਲੈਣਾ ਨਾ, ਕੀ ਪਤਾ ਕਿੱਦਣ ਆ ਜਾਣਾ ਉਹ। ਹੁਣ ਉਹਦੇ ਛਾਪ ਪਾਈ ਫਿਰਦਾ 24 ਘੰਟੇ, ਤੇ ਤੂੰ ਨਹੀਂ ਲਾਉਂਦਾ ਗਾ, ਨਾਲ ਹੀ ਲੈ ਜੀ। ਆਹ ਤੂੰ ਵੀ
ਬਾਪੂ ਨੂੰ ਸਹੁਰੇ ਨੇ ਪਾਈ ਸੀ, ਸਹੁਰੇ ਨੇ ਛਾਪ ਆਣਾ ਬਾਪੂ।
ਸਹੁਰਿਆਂ ਵਾਲੀ ਨਾ ਪਾਈ ਐ ਇਹਨੇ ਛਾਪ, ਸਹੁਰਿਆਂ ਵਾਲੀਆਂ ਤਾਂ ਗਈਆਂ ਕਿੱਧਰੇ।
ਹੈਂ ਮੈਂ ਕਹਿੰਦਾ ਪ੍ਰਾਹੁਣੇ ਨੂੰ ਪਾਈ ਹੋਵੇ ਤੇਰੇ ਪੇਕਿਆਂ ਨੇ।
ਹਾਂ, ਨਹੀਂ ਨਹੀਂ,
ਠੀਕ ਆ, ਲਓ ਫਿਰ ਖੀਰ ਖਾ ਲਈਏ ਹੈਨਾ, ਫਿਰ ਜੁੜਦੇ ਆ।
ਆਪਣੀ ਫੈਮਿਲੀ ਨੂੰ ਵੀ ਖਵਾਓ, ਉਹਨਾਂ ਨੂੰ ਨਹੀਂ ਖਵਾਉਣੀ।
ਆਹ ਲਓ ਲਾਓ ਚਮਚਾ, ਮੈਂ ਤਾਂ ਭਰੀ ਖੜਾ ਹਾਂ, ਦੂਜਾ ਕੌਲੇ ਮੂਹਰੇ ਰੱਖੀ ਵੇ ਕਿੰਨੀ ਨੇੜੇ ਆ ਗਈ।
ਹਾਂ, ਚਾਹੀਦੇ ਆ ਵਿਚਾਰਿਆਂ ਨੂੰ ਆਪਣੇ।
ਦੁੱਧ ਆਇਆ ਘਰੇ।
ਹਾਂ, ਆਪਣੇ ਫੈਮਿਲੀ ਮੈਂਬਰ ਆ ਸਾਰੇ ਉਹਨਾਂ ਵੀ।
ਆਹ ਹੁਣ ਛੋਲੀਆ ਕੱਲ੍ਹ ਨੂੰ ਬਣਾਉਣਾ ਹੈ।
ਚੋਲੀ ਦੀ ਬਹੁਤ ਵਧੀਆ ਬਣਦੀ ਦਾਲ ਸਬਜ਼ੀ।
ਹਾਂ, ਬਿਠਾਈ ਛੱਡਣਾ ਹੁਣ ਸਾਰੀ ਦਿਹਾੜੀ ਇਹਦੇ ਤੇ ਬਾਹਰ ਛੱਡਣਗੇ, ਮੁੜ ਕੇ ਕਹਿਣਗੇ ਆ ਤਾਂ ਗਾਂ ਚੋਲ ਗਏ।
ਨਹੀਂ, ਗਾਂ ਤਾਂ ਹੁਣ ਚੋਣੀ ਆ ਹੁਣ ਫਿਰ।
ਹੈਂ, ਫੇਰ ਨਹੀਂ ਨਹੀਂ, ਉਹ ਵੀ ਵਾਹਵਾ ਚਿਰ ਲੱਗ ਜਾਂਦਾ ਨਾ। ਤੇ ਬੱਚਾ ਜਦੋਂ ਬੰਨਣਾ ਹੁੰਦਾ ਕਿਤੇ ਉੱਧਰ ਦੀ ਕਿਤੇ ਉੱਧਰ ਦੀ। ਤੇ ਬਾਪੂ ਜੀ ਦਾੜੀ ਖਿੱਚੀ ਜਾਂਦੇ ਅੱਜ, ਪਤਾ ਨਹੀਂ ਕਾਹਦੀ।
ਬੀਬੀ ਤੇਰੇ ਤੇ ਅੱਕਿਆ ਬੈਠਾ ਤੇ ਤੂੰ ਨਾ ਬੋਲ ਅੱਜ। ਅੱਜ ਤੇਰੇ ਸੱਟ ਸੁੱਟ ਨਾ ਮਾਰ ਜੇ ਕਿਤੇ।
ਆਹ 35 ਸਾਲਾਂ ਦੀਆਂ ਤਾਂ ਵੱਜੀਆਂ ਨਹੀਂ ਤੇ ਹੁਣ ਦੀਆਂ ਸੱਟਾਂ ਨੇ ਕੀ, ਹੁਣ ਤਾਂ ਗਾਂਹ ਜਾਣ ਨੂੰ ਤਿਆਰ।
ਮਹਾਭਾਰਤ ਸ਼ੁਰੂ ਹੋ ਜਾਣੀ ਆ।
35 ਸਾਲਾਂ ਦੇ ਖਾਈ ਜਾਂਦੇ ਸੱਟਾਂ ਇੱਥੇ।
ਸਹੀ ਗੱਲ।
ਆਪਾਂ ਨੂੰ ਹੁਣ ਕੋਈ ਪਰਵਾਹ ਨਹੀਂ ਸੱਟਾਂ ਸੁੱਟਾਂ ਦੀ।
ਬੇਬੇ ਬਾਪੂ ਦੀ ਨੋਕ ਝੋਕ ਤੋਂ ਬਾਅਦ ਹੁਣ ਲੱਗੇ ਹਾਂ ਆਪਾਂ ਕਬੂਤਰਾਂ ਦੇ ਬੱਚਿਆਂ ਨੂੰ ਮੈਡੀਸਨ ਦੇਣ, ਕਿਉਂਕਿ ਮੌਸਮ ਚੇਂਜ ਹੁੰਦਾ, ਥੋੜ੍ਹੇ ਜਿਹੇ ਉਹਨਾਂ ਦੇ ਮੂੰਹ 'ਚ ਛਾਲੇ ਵਗੈਰਾ ਹੋ ਜਾਂਦੇ ਨੇ। ਤੇ ਅੱਗੇ ਸਿਆਲਾਂ ਵਿੱਚ ਬੱਚੇ ਕਾਫੀ ਮਰੇ ਕਬੂਤਰਾਂ ਦੇ, ਹੁਣ ਇਸ ਕਰਕੇ ਉਹ ਉਹਨਾਂ ਨੂੰ ਹੁਣ ਪ੍ਰੋਬਲਮ ਨਾ ਆਵੇ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਦੋ ਦੋ ਬੂੰਦਾਂ ਮੂੰਹ 'ਚ ਪਾਉਣੀਆਂ ਨੇ। ਇਹਦੇ ਨਾਲ ਕੀ ਹੁੰਦਾ, ਜਿਹੜੀ ਇਹ ਦਵਾ ਇਹਦੇ ਵਿੱਚ ਕੀ ਹੁੰਦਾ ਕਿ ਜਿਹੜਾ ਉਹਨਾਂ ਦਾ ਪਾਚਨ ਸ਼ਕਤੀ ਜਿਹੜੀ ਉਹ ਤੇਜ਼ ਹੁੰਦੀ ਆ, ਜਿਹੜਾ ਉਹਨਾਂ ਦਾ ਹਾਜ਼ਮਾ ਹੁਜ਼ਮਾ ਸਹੀ ਰਹਿੰਦਾ। ਸੋ ਇੱਕ ਇੱਕ ਬੂੰਦ ਆਪਾਂ ਬੱਚਿਆਂ ਨੂੰ ਦੇਣੀ ਆ। ਉਸ ਤੋਂ ਬਾਅਦ ਹੁਣ ਆਪਾਂ ਜਾਣਾ ਫਿਰ ਸ਼ੈਂਕੀ ਨੂੰ ਦੁਬਾਰਾ ਲੈ ਕੇ ਡਾਕਟਰ ਕੋਲੇ। ਪਹਿਲਾਂ ਸਵੇਰੇ ਦੋ ਬੋਤਲਾਂ ਲਵਾ ਲਿਆਂਦੀਆਂ ਨੇ, ਪਰ ਅੱਜ ਹੁਣ ਸ਼ੈਂਕੀ ਕੁਛ ਠੀਕ ਲੱਗਦਾ ਹੈ ਨਾ। ਅਤੇ ਅੱਜ ਦਾ ਦਿਨ ਕਿਉਂਕਿ ਉਹਨੂੰ ਪੂਰੀ ਬੋਡੀ ਨੂੰ ਪੂਰੀ ਐਨਰਜੀ ਚਾਹੀਦੀ ਆ। ਅੱਜ ਦਾ ਦਿਨ ਆਪਾਂ ਲਵਾਵਾਂਗੇ ਦੋ ਟਾਈਮ, ਫਿਰ ਕੱਲ੍ਹ ਤੋਂ ਇੱਕ ਟਾਈਮ ਬੋਤਲ ਲਵਾਵਾਂਗੇ, 4-5 ਦਿਨ ਰੈਗੂਲਰ ਇੱਦਾਂ ਹੀ ਚਲਾਵਾਂਗੇ, ਆਪਣਾ ਪੋਪੀ ਠੀਕ ਹੋ ਜੇ ਹੈ ਨਾ। ਠੀਕ ਆ, ਆਪਾਂ ਨੂੰ ਡੋਗੀ ਠੀਕ ਹੋਣਾ ਚਾਹੀਦਾ। ਅਤੇ ਇੱਧਰ ਮਾਹੌਲ ਦੇਖੋ, ਸਾਰੀਆਂ ਫਸਲਾਂ ਨਸਾਰੇ 'ਤੇ ਆ ਚੁੱਕੀਆਂ ਨੇ। ਇੱਧਰ ਜਿਹੜੀ ਆਪਣੀ ਹੈਗੀ ਆ ਸਬਜ਼ੀ ਸਾਰੀ ਪੱਕ ਚੁੱਕੀ ਆ, ਮੇਥੀ ਪੱਕ ਚੁੱਕੀ ਆ, ਖਿੜ ਚੁੱਕੇ ਆ ਫੁੱਲ ਇਹਦੇ। ਠੀਕ ਆ, ਜਦੋਂ ਸਾਰੇ ਫੁੱਲ ਖਿੜ ਗਏ ਉਦੋਂ ਬਾਅਦ ਇਹਨੂੰ ਵੱਢਿਆ ਜਾਊਗਾ, ਵੱਢ ਕੇ ਇਹਨੂੰ ਸੁਕਾਇਆ ਜਾਊਗਾ। ਅਤੇ ਜਦੋਂ ਇਹਦਾ ਸੀਜ਼ਨ ਚਲਿਆ ਜਾਊਗਾ ਬਾਅਦ 'ਚ ਵੀ ਇਹਦੀ ਫਿਰ ਜਿਹੜੀ ਮਹਿਕ ਆ ਬਰਕਰਾਰ ਰਹਿੰਦੀ ਆ ਹੈ ਨਾ। ਧੁੱਪੇ ਸੁਕਾ ਕੇ ਇਹਨੂੰ ਭੋਰ ਲਾਂਗੇ, ਭੋਰ ਕੇ ਫਿਰ ਇਹਨੂੰ ਦਾਲ ਸਬਜ਼ੀ ਵਿੱਚ ਪਾਵਾਂਗੇ ਜਦੋਂ, ਤਾਂ ਫਿਰ ਵੇਖੀ ਕਿੰਨੀਆਂ ਘੈਂਟ ਮਹਿਕਾਂ ਆਉਂਦੀਆਂ ਨੇ। ਅਤੇ ਇੱਧਰ ਆਪਣੀ ਜਿਹੜੀ ਬਰੋਕਲੀ ਦਾ ਵੀ ਬੀਜ ਬਣ ਚੁੱਕਿਆ। ਅਤੇ ਇੱਧਰ ਆਪਣੀ ਸਰ੍ਹੋਂ ਦੇ ਫੁੱਲ ਘਟਣੇ ਸ਼ੁਰੂ ਹੋ ਗਏ ਆ ਕਿਉਂਕਿ ਨਿੱਸਰ ਚੁੱਕੀ ਹੈ ਜਿਹੜੀ ਨਿੱਸਰਨੀ ਸੀ। ਤੇਲੇ ਵਾਲੀ ਸਪਰੇਅ ਵੀ ਕਰਤੀ ਆ। ਉੱਧਰਲੀ ਸਾਈਡ ਵੀ ਆਪਣੇ ਦੋ ਕਿਆਰੇ ਪੱਠਿਆਂ ਦੇ ਆ, ਦੋ ਗਾਵਾਂ ਵਾਸਤੇ, ਇੱਕ ਮੈਂਬਰ ਹੋਰ ਵੱਧ ਗਿਆ। ਅਤੇ ਇੱਧਰ ਤਾਂ ਮੈਂ ਆਇਆ ਹੀ ਨਹੀਂ, ਕਿੰਨੇ ਦਿਨ ਹੋ ਗਏ। ਗਾਜਰਾਂ ਵੀ ਦੇਖੋ ਕਿੱਡੀਆਂ ਕਿੱਡੀਆਂ ਹੋ ਗਈਆਂ ਨੇ, ਗਾਜਰਾਂ ਪੱਟ ਕੇ ਖਾਣ ਦਾ ਟਾਈਮ ਨਹੀਂ ਲੱਗਾ। ਆਹ ਦੇਖੋ, ਆਹ ਸਾਰਾ ਜਿਹੜਾ ਬਰੋਕਲੀ ਦਾ ਬੀਜ ਆ, ਬਰੋਕਲੀ ਖਾਧੀ ਨਹੀਂ ਗਈ, ਵੱਢ ਕੇ ਨਿੱਸਰ ਗਈ, ਨਿੱਸਰ ਕੇ ਤਾਂ ਬੀਜ ਬਣ ਗਿਆ। ਆਹ ਸਾਰੀ ਬਰੋਕਲੀ ਨਿੱਸਰ ਗਈ ਆ ਜਿਹੜੀ ਲੱਗੀ ਵੀ ਸੀ। ਠੀਕ ਆ, ਜਿਹੜਾ ਆਹ ਵਾਲਾ ਜਗ੍ਹਾ ਸੀ ਇੱਥੇ ਹਰ ਵਾਰੀ ਸਬਜ਼ੀ ਘੱਟ ਹੁੰਦੀ ਕਿਉਂਕਿ ਇੱਥੇ ਗੋਬਰ ਗੈਸ ਆਪਾਂ ਭਰਿਆ ਸੀਗਾ, ਉੱਥੇ ਇਹ ਕਾਮਯਾਬ ਹੋਇਆ ਨਹੀਂ ਥਾਂ। ਤੇ ਇੱਧਰ ਤਾਂ ਪੂਰਾ ਹੀ ਘੈਂਟ ਆ ਕੰਮ। ਦੇਖੋ ਆਹ ਆਪਣੇ ਬੂਟੇ ਛਾਂਗੇ ਸੀਗੇ ਆਪਾਂ ਬੈਂਗਣੀ ਦੇ, ਤੇ ਕਿੰਨਾ ਫਲ ਆਇਆ ਹੋਇਆ ਦੇਖੋ ਇਹਨਾਂ ਤੇ, ਕਿੰਨੇ ਫੁੱਲ ਆਏ ਹੋਏ ਨੇ ਬੈਂਗਣੀ ਦੇ ਬੂਟਿਆਂ ਦੇ। ਮੌਸਮ ਦੇ ਹਿਸਾਬ ਨਾਲ ਆਪ ਹੀ ਫੁੱਟ ਪਏ ਆ। ਦੇਖੋ ਕਿੱਦਾਂ ਰਿਜ਼ਲਟ ਆ। ਜੜ੍ਹੋਂ ਨਹੀਂ ਪੱਟੇ ਸੀ ਆਪਾਂ, ਇਹ ਰੱਖ ਲਏ ਸੀ ਆਪਾਂ, ਦੁਬਾਰਾ ਫੁੱਟਦੇ ਆਉਂਦੇ ਆ। ਤੇ ਗਾਜਰਾਂ ਦਾ ਹੁਣ ਬੁਰਾ ਹਾਲ ਹੋਇਆ ਪਿਆ, ਗਾਜਰਾਂ ਤਾਂ ਮਿਸਾ ਖਾਣ ਵਾਲੀਆਂ ਰਹੀਆਂ ਨਹੀਂ ਹੋਣੀਆਂ ਥੱਲੇ। ਗਾਜਰਾਂ ਤਾਂ ਬਹੁਤ ਵੱਡੀਆਂ ਵੱਡੀਆਂ ਹੋ ਗਈਆਂ ਨੇ। ਗਾਜਰਾਂ ਤਾਂ ਮੈਨੂੰ ਹੀ ਪੱਟ ਕੇ ਦੇਣੀਆਂ ਪੈਣੀਆਂ ਕਿਸੇ ਨੂੰ। ਹਾਂ, ਗਾਜਰਾਂ ਦਾ ਬੀ ਤਿਆਰ ਹੋ ਗਿਆ ਦੁਬਾਰਾ ਫੇਰ। ਮੇਥੇ ਮੂਥੇ ਕਿੰਨਾ ਹੋਇਆ ਪਿਆ ਉਧਰ, ਆਪਣੇ ਪਿਆਜ਼ ਪੂਜ ਨੱਪੇ ਪਏ ਥੱਲੇ ਸਾਰੇ। ਲਓ ਉਧਰ ਪਿਜਨ ਵੀ ਨਜ਼ਾਰੇ ਲੈਂਦੇ ਧੁੱਪ ਦੇ। ਹਾਂ, ਇੱਕ ਕਬੂਤਰੀ ਅਸਮਾਨ ਚੜਾਈ ਸੀ, ਉਹ ਮੁੜ ਕੇ ਨਹੀਂ ਆਈ, ਪਤਾ ਨਹੀਂ ਉੱਚੀ ਜਾਏ ਉੱਠ ਗਈ ਕਿ ਪਤਾ ਕਿਤੇ ਕਿਤੇ ਕੋਠੇ ਤੇ ਬੈਠ ਗਈ ਆ। ਚਲੋ ਚਲੋ ਵੀ ਖੁੱਡੇ 'ਚ। ਹੁਣ ਮੌਸਮ ਬਹੁਤ ਵਧੀਆ ਹੋ ਗਿਆ ਦੋਸਤੋ, ਹੁਣ ਮੌਸਮ ਹੋ ਗਿਆ ਦੋਸਤੋ ਬਹੁਤ ਵਧੀਆ। ਹੁਣ ਟਾਈਮ ਆ ਪੰਛੀਆਂ ਦੇ ਆਲ੍ਹਣੇ ਲਾਉਣ ਦਾ, ਜਿੱਦਾਂ ਪਿੱਛੇ ਲੱਗੇ ਹੋਏ ਨੇ, ਕਿਉਂਕਿ ਜਦੋਂ ਹੁਣ ਦਰਖਤ ਵੀ ਫੁੱਟਣੇ ਸ਼ੁਰੂ ਹੋ ਗਏ ਆ ਹਨਾ, ਤੇ ਹਰੇਕ ਜਾਨਵਰ ਵੀ ਹੁਣ ਆਪਦੇ ਆਲ੍ਹਣੇ ਪਾਊਗਾ, ਤੇ ਸਾਰੇ ਜਾਣੇ ਵੱਧ ਤੋਂ ਵੱਧ ਆਲ੍ਹਣੇ ਲਾਇਓ। ਹੁਣ ਮੈਂ ਵੱਡੇ ਕਬੂਤਰਾਂ ਵਾਸਤੇ ਆਲ੍ਹਣੇ ਲਾਉਣੇ ਨੇ, ਠੀਕ ਆ। ਹੁਣ ਥੋੜ੍ਹੇ ਜਿਹੇ ਪ੍ਰੋਗਰਾਮ ਤੋਂ ਫ੍ਰੀ ਹੋ ਗਏ ਆ, ਠੀਕ ਆ। ਤੇ ਆਪਾਂ ਹੁਣ ਗੱਡੀ ਦਾ ਜਿਹੜਾ ਉਤਲਾ ਸਕੰਜਾ ਉਹ ਲਾਉਣ ਲੱਗੇ ਆ, ਕਿਉਂਕਿ ਸਮਾਨ ਆਪਣਾ ਕਾਫੀ ਜ਼ਿਆਦਾ ਹੁੰਦਾ ਸੀਗਾ, ਤੇ ਹੁਣ ਉੱਪਰਲਾ ਸਕੰਜਾ ਖੋਲ੍ਹ ਦੇਣਾ ਗੱਡੀ ਦਾ ਆਪਾਂ, ਠੀਕ ਆ। ਹੁਣ ਆਪਾਂ ਪਿਜਨ ਵਾਸਤੇ ਇੱਟ ਕੁੱਟਾਂਗੇ, ਕਿਉਂਕਿ ਆਪਣੇ ਜਗ੍ਹਾ ਘਰ ਦੇ ਵਿੱਚ ਘਰੇ ਰਹਿੰਦੇ ਆ ਇਹ। ਇਹਨਾਂ ਦਾ ਕਿ ਜਦੋਂ ਕਣਕ ਖਾਂਦੇ ਆ ਨਾ, ਇਹ ਰੋੜੇ ਖਾ ਕੇ ਬਹੁਤ ਖੁਸ਼ ਹੁੰਦੇ ਆ। ਐਸ਼ ਨੂੰ ਮਿਲੋ ਪਹਿਲਾਂ ਤਾਂ। ਓ ਹੋ ਹੋ, ਇੱਕ ਮੂੰਹ ਚ ਪਾਓ ਮੇਰੇ ਚਾਕਲੇਟ ਇੱਕ। ਹੂੰ ਐਸ਼ ਮੋਕੋ ਕਿਵੇਂ ਤੇਰਾ ਹੁਣ? ਠੀਕ ਆ, ਬਿਮਾਰ ਹੋ ਗਿਆ ਉਹ। ਉਧਰ ਹੋਊਗੀ ਇੱਟ ਥੌੜੀ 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 ਆ ਕਰਨੀ ਅੰਦਰ ਆ ਪੁੱਤ, ਅੰਦਰ ਆ ਥੌੜੀ। ਆ ਪਿੱਲੀ ਇੱਟ ਲਿਆਂਦੀ ਆ ਜੀ, ਕਬੂਤਰ ਨੂੰ ਕੁੱਟ ਕੇ ਰੱਖਾਂਗੇ ਆਪਾਂ ਤਾਂ ਜੋ ਖਾ ਸਕਣ। ਆ ਪਿੱਲੀ ਇੱਟ ਆ। ਹੁਣ ਤੁਸੀਂ ਕਹੋਗੇ ਇੱਟਾਂ ਵੀ ਖਾਂਦੇ ਆ? ਹਾਂ ਜੀ, ਇਹ ਰੋੜ ਵੀ ਖਾਂਦੇ ਆ ਕਬੂਤਰ, ਉਹਦੇ ਨਾਲ ਇਹਨਾਂ ਦੀ ਸਿਹਤ ਸਹੀ ਰਹਿੰਦੀ। ਜੇ ਰੋੜ ਨਾ ਖਾਣ ਤਾਂ ਬਿਮਾਰ ਹੋ ਜਾਂਦੇ ਆ। ਆਪਣੇ ਕਬੂਤਰ ਬਿਮਾਰ ਵੀ ਸ਼ਾਇਦ ਤਾਂ ਹੋ ਜਾਂਦੇ ਜਲਦੀ, ਕਿਉਂਕਿ ਪੱਕੀਆਂ ਰੋੜੀਆਂ ਨਹੀਂ ਮਿਲਦੀਆਂ ਖਾਣ ਨੂੰ। ਹੁਣ ਆਪਾਂ ਇਹਨੂੰ ਇੱਟ ਨੂੰ ਕੁੱਟ ਕੇ ਇਹਦੀਆਂ ਰੋੜੀਆਂ ਬਣਾਵਾਂਗੇ।
ਇਹ ਕਾਕਾ ਦੁੱਧੂ ਪੀ ਜਾਂਦਾ।
ਚੁੰਗਣੀ ਨਾਲ।
<laughs> ਦੁਪਹਿਰਾ ਹੋ ਗਿਆ ਜੀ।
ਦੁਪਹਿਰ
ਹੈ ਬੁੱਧੂ ਦਾ।
ਸੁਬਾਹ ਸ਼ਾਮ ਤਾਂ ਪੀਂਦਾ ਇਹ ਆਪਦੀ ਮੰਮਾ ਦਾ।
ਹਾਂ, ਦੁਪਹਿਰੇ ਮਾਤਾ ਪਿਆਉਂਦੀ ਹੁੰਦੀ ਸੀਸੀ ਨਾਲ।
ਦੁਪਹਿਰੇ ਪਿਆਉਂਦੇ ਹੁੰਦੇ ਸੀ।
ਬੁੱਧੂ ਫਿਰ ਦੁਪਹਿਰੇ ਹੀ ਭੁੱਖ ਲੱਗਦੀ ਹੈ ਨਾ, ਫਿਰ ਥੋੜਾ ਜਿਹਾ ਦੇ ਦੇਦਾ। ਜੇ ਕਿਤੇ ਇਹੀ ਵੱਛੀ ਹੁੰਦੀ ਨਜ਼ਾਰਾ ਜਾਣਾ ਸੀ ਹਨਾ।
ਇੱਕ ਸੀਸੀ ਹੋਰ ਪੀਊਗਾ।
ਅੱਛਾ।
ਓਏ ਬੁੱਧੂ, ਲੈ ਆ ਦੇ, ਲੈ ਲੈ। ਓਏ।
ਐਸ਼ ਓਏ ਓਏ, ਨਿੱਕਾ ਤੂੰ ਸੀਸੀ ਪੀਣਾ ਹੈ ਓਏ, ਜਵਾਕਾਂ ਵਾਂਗੂ।
ਤੁਹਾਡਾ ਕਾਕਾ ਪੀਂਦਾ ਦੁੱਧ?
ਏਕਮ ਦੇਖਿਆ ਕਾਕਾ ਦੁੱਧ ਪੀਂਦਾ। ਹੂੰ ਹੂੰ। ਲਓ ਜੀ, ਪ੍ਰੀਤੋ ਨੇ ਕਰਤਾ ਡੱਬਾ ਖਾਲੀ ਚੌਲਾਂ ਵਾਲਾ। ਹੁਣ ਤਾਂ ਰੋਟੀ ਖਾਧੀ ਸੀ,
ਕਰਤਾ ਉੱਪਰ ਦਿਖਾ ਦੇ।
ਉੱਪਰ ਦਿਖਾ ਲਿਆ। ਹੁਣ ਪਿਆ ਦੀ ਜਲਦੀ ਜਲਦੀ ਕੌਫੀ।
ਅੱਛਾ ਜੀ।
ਤੇ ਬੱਚੇ ਕਰ ਰਹੇ ਆ ਸਾਈਕਲਾਂ ਤੇ ਇੰਜੋਏ। ਅੱਜ ਹੈਗਾ ਛੁੱਟੀ ਤੇ ਕੱਲ ਨੂੰ ਐਸ਼ ਪੇਪਰ ਹੈਗਾ ਤੇਰਾ ਓਏ? ਹੈ ਨਹੀਂ ਪੇਪਰ? ਛੁੱਟੀਆਂ ਪੇਪਰ ਹੋ ਗਏ ਕੰਪਲੀਟ ਇਹਦੇ?
ਨਹੀਂ, ਦੋ ਰਹਿੰਦੇ ਆ।
ਓਕੇ।
ਜਿਸ ਦੇ ਤਾਲੇ ਸੁੱਤੀ ਆ, ਸਾਨੂੰ ਅੱਜ ਅਸੀਂ ਸਕੂਲੇ ਗਏ ਸੀ।
ਆਹ ਬੋਦੀਆਂ ਕਿੱਦਾਂ ਕੀਤੀਆਂ? ਬੋਦੀਆਂ ਕਦੋਂ ਕੀਤੀਆਂ ਓਏ? ਹੈ ਲੁੰਡੀਆਂ ਕੀਤੀਆਂ ਤੈਨੂੰ ਓਏ? ਜੂੜਾ ਰੱਖਣਾ ਸਾਡੇ ਪੁੱਤ ਨੇ, ਸਿੱਖ ਬਣਨਾ ਇਹਨੇ ਹਨਾ। ਬਹੁਤ ਸਿਆਣਾ ਪੁੱਤ ਹੈ ਸਾਡਾ, ਬਹੁਤ ਸਿਆਣਾ ਕਾਕਾ। ਇਹਨੇ ਬਾਲ ਰੱਖਣੇ ਹੁਣ ਹਨਾ, ਪੱਗ ਬੰਨਿਆ ਕੋਈ ਮੇਰਾ ਬੱਚਾ ਹਨਾ, ਬਹੁਤ ਸਿਆਣਾ ਪੁੱਤ।
ਐ ਤੇ ਬਹੁਤ
ਲਓ ਵੀ ਦੋਸਤੋ, ਆਹ ਚੀਜ਼ਾਂ ਇੰਡੀਆ 'ਚ ਹੀ ਮਿਲਣਗੀਆਂ ਤੁਹਾਨੂੰ ਵੇਖਣ ਨੂੰ।
ਵੱਡੇ ਵੱਡੇ ਕੱਪ, ਪਾਈਆ ਚਾਹ ਨਾਲ।
ਵੱਡੇ ਵੱਡੇ ਕੱਪ, ਉਧਰ ਐਸ਼ ਕੋਲ ਵੀ ਫੜਿਆ, ਉਧਰ ਕਰਨੇ ਕੋਲੇ ਕੌਲਾ ਫੜਿਆ।
ਸ਼ਹਿਰੀਆਂ ਦੇ ਚੀਨੀ ਕੱਪਾਂ ਨਾਲ ਤਾਂ ਅਸੀਂ ਸਵਾਦ ਹੀ ਵੇਖਦੇ ਹਾਂ ਚਾਹ ਮਿੱਠੇ ਦਾ।
ਉਹਨੇ ਨਾਲ ਤਾਂ ਮਿੱਠਾ ਹੀ ਚੈੱਕ ਹੁੰਦਾ ਹੈ।
ਉਹਨੇ ਤਾਂ ਮਿੱਠਾ ਹੀ ਚੈੱਕ ਹੁੰਦਾ।
ਸਹੀ ਆ।
ਅਸੀਂ ਚੀਨੀ ਕੌਲੇ। ਹਾਂ।
ਵੈ ਨਜ਼ਾਰਾ ਵੈ, ਸੰਯੁਕਤ ਪਰਿਵਾਰ ਦੇ ਵਿੱਚ ਬਹਿ ਕੇ ਚਾਹ ਕੌਫੀ ਪੀਣ ਦਾ ਮਜ਼ਾ ਹੀ ਵੱਖਰਾ ਨਾ। ਅੱਧਿਆਂ ਕੋਲ ਚਾਹ ਫੜੀ ਆ, ਮੇਰੇ ਤੇ ਮਨਪ੍ਰੀਤ ਕੌਫੀ ਫੜੀ ਹਨਾ ਪ੍ਰੀਤੋ।
ਪਹਿਲਾਂ ਮੈਨੂੰ ਪਤਾ ਨਹੀਂ ਸੀ ਕਿ ਨਾਂ ਤੇ ਪ੍ਰੀਤੋ ਭਰਿਆ, ਮੈਂ ਕਿਸੇ ਨੂੰ ਹੋਰ ਹੀ ਲਾ ਦਿਆਂ।
ਚਲੋ ਦੋਸਤੋ, ਅੱਜ ਵਾਲੇ ਵਲੌਗ ਦੀ ਹਾਜ਼ਰੀ ਨਹੀਂ ਕਰਿਓ ਪ੍ਰਵਾਨ। ਹੁਣ ਆਪਾਂ ਸ਼ੈਂਕੀ ਨੂੰ ਲੈ ਕੇ ਜਾਣਾ ਡਾਕਟਰ ਦੇ ਦੁਬਾਰਾ ਤੇ ਡ੍ਰਿਪਾਂ ਇਹਦੇ ਲੱਗਣੀਆਂ। ਪਰ ਹੁਣ ਭੌਂਕ ਰਿਹਾ, ਸਵੇਰ ਦਾ ਬਿਲਕੁਲ ਨੂੰ ਸੁਰਤ ਨਹੀਂ ਸੀਗੀ, ਹੁਣ ਭੌਂਕਦਾ ਜੇ ਕੋਈ ਉੱਪਰ ਆਉਂਦਾ ਕੁਛ ਠੀਕ ਆ, ਪਰ ਬਲੱਡ ਹਜੇ ਵਿਚਾਰੇ ਦੇ ਆਈ ਜਾਂਦਾ, ਥੋੜਾ ਥੋੜਾ ਘਟ ਗਿਆ ਅੱਗੇ ਨਾਲੋਂ। ਸੁਬਾਹ ਤਾਂ ਹੀ ਪਤਾ ਲੱਗ ਜਾਊਗਾ, ਪਰ ਆਪਾਂ ਨੂੰ ਜਲਦੀ ਜਲਦੀ ਠੀਕ ਕਰ ਲੈਣਾ। ਓਕੇ,
ਚਾਹ ਪੀਓ ਜੀ ਜੱਟਾਂ ਵਾਲੀ, ਕੱਪਾਂ ਵਾਲੀ,
ਕੱਪਾਂ ਵਾਲੀ ਚਾਹ।
ਕੱਪਾਂ ਵਾਲੀ, ਲੋਹੇ ਦੇ ਕੱਪਾਂ ਵਾਲੀ।
ਠੀਕ ਆ, ਫਿਰ ਮਿਲਦੇ ਆ ਕੱਲ ਅਗਲੇ ਵਲੌਗ ਦੇ ਵਿੱਚ। ਬੇਬੇ ਸਾਰੇ ਬਹੁਤ ਮਿਸ ਕਰਦੇ, ਕਹਿੰਦੇ ਤੁਸੀਂ ਵਲੌਗ ਹੀ ਹਟ ਗਏ ਹੁਣ।
ਹੈਂ, ਤੇ ਤੁਸੀਂ ਪਾਇਆ ਕਰੋ ਨਾ।
ਆ ਮਲਟੀ ਟੈਲੈਂਟ ਬੰਦਾ ਜਿਹੜਾ ਸੀ ਬਿਜ਼ੀ ਹੋ ਗਿਆ ਸੀਗਾ, ਮੇਰੇ ਨਾਲ ਹੀ ਆ ਵੀ ਸਾਰੇ ਦੇਖੋ। ਚਲੋ ਚੰਗਾ, ਫਿਰ ਮਿਲਦੇ ਆ ਕੱਲ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਕਰ ਦਿਓ ਸਤਿ ਸ੍ਰੀ ਅਕਾਲ ਫਿਰ, ਬਾਏ ਬਾਏ।
ਹਾਂ ਹਾਂ।